ਸਤਿ ਸ੍ਰੀ ਅਕਾਲ ਜੀ, ਅੱਜ ਅਸੀਂ ਚੱਲੇ ਹਾਂ ਸੁਨਾਮ ਤੇ ਬੂਟਾਂ ਵਾਲੀ ਦੁਕਾਨ ਤੇ। ਹਾਂ, ਅੱਜ ਅਸੀਂ ਬੂਟਾਂ ਵਾਲੀ ਦੁਕਾਨ ਤੇ ਚੱਲੇ ਹਾਂ। ਘੈਂਟ ਬੂਟ ਆਉਂਦੇ ਨੇ ਉਹਦੇ ਕੋਲੇ, Nike Adidas ਦੀਆਂ ਕਾਪੀਆਂ ਨੇ, ਪਰ ਹੈਗੇ ਵਧੀਆ ਨੇ, ਆਪਣੇ ਬਜਟ ਦੇ ਨੇ। ਤੇ ਹੁਣ ਅਸੀਂ ਛਾਜਲੀ ਕ੍ਰੋਸ ਕਰਿਆ ਤੇ ਠੰਡ ਵੀ ਬਹੁਤ ਆ, ਸਰਕ ਸਰਕ ਹੁੰਦੀ ਆ ਨੱਕ ਚੋਂ। ਅੱਜ ਧੁੰਦ ਧੰਦ ਤਾਂ ਨਹੀਂ, ਸੁੱਕੀ ਠੰਡ ਆ ਹਨਾ ਜਮਾ। ਤੇ ਬਸ ਹੁਣ ਜਾ ਰਹੇ ਹਾਂ ਤੇ ਬਾਕੀ ਮਿਲਦੇ ਆ ਜਾ ਕੇ ਸੁਨਾਮ ਤੁਹਾਨੂੰ ਦੁਕਾਨ ਤੇ। ਮਾਤਾ ਮੋਦੀ ਚੌਂਕ 'ਚ ਦੁਕਾਨ ਆ, ਦਿਖਾਉਣਾ ਦੁਕਾਨ ਵੀ ਤੁਹਾਨੂੰ। ਲਓ ਜੀ, ਪਹੁੰਚ ਚੁੱਕੇ ਹਾਂ ਅਸੀਂ ਐਕਸਪੋਰਟ ਹੱਬ ਤੇ, ਮਾਤਾ ਮੋਦੀ ਚੌਂਕ
ਇੱਕੋ Adidas ਹੀ ਆ ਰਹੇ ਨੇ ਜਿਹੜੇ ਬਈ।
ਹਾਂਜੀ,
ਸੁਨਾਮ।
ਮੈਂ ਫੋਨ ਵੀ ਕੀਤਾ ਸੀਗਾ।
Adidas ਵਾਲੇ
ਹਾਂ ਹਾਂ
ਬਹੁਤ ਘੈਂਟ ਦੀ ਵੈਰਾਈਟੀ ਇਹਨਾਂ ਕੋਲੇ, ਬਾਈ ਹੋਰਾਂ ਕੋਲੇ।
ਉਹਦਾ ਅੱਠ ਨੰਬਰ ਸੀਗਾ,
ਹਾਂ, ਅੱਠ ਜਾਂ ਸੱਤ ਇਹੀ ਆਊਗਾ।
ਅੱਠ ਸੀਗਾ ਉਹਦਾ।
ਆਹ ਦੇਖੋ,
ਆ ਫੜੋ ਇੱਕ ਮਿੰਟ, ਦੂਜਾ ਪਾਸ ਬਾਰੀ
ਉਹ ਤੁਰ ਤੱਕ ਕੱਪੜੇ ਵੀ ਨੇ, ਬੂਟ ਵੀ ਨੇ।
ਇਹ ਕਿੰਨੇ ਨੰਬਰ ਹੈ ਵੀਰੇ?
ਉਹਦਾ ਤਾਂ ਉਹ ਨਹੀਂ ਕਰ ਦਿੰਦਾ ਇਹ ਭਾਬੂ ਚ।
ਹਾਂ ਜੀ, ਉਹਨਾਂ ਨਾਲ ਕਰਦੇ ਨੇ।
ਇਹ ਕਿੰਨੇ ਨੰਬਰ ਹੈ?
ਨਹੀਂ, ਇਹ ਅੱਠ ਨੰਬਰ ਆ, ਸੱਤ ਵੀ ਦੇ ਦਾਂਗੇ।
ਸੱਤ ਨੰਬਰ ਵੀ ਹੈਗੇ। ਹਾਂ, ਸੱਤ ਦਿਓ।
ਘੈਂਟ ਆ ਯਾਰ ਹਨਾ, ਓਰੀਜਨਲ ਜਿਹਾ ਲੱਗਦਾ ਜਮਾ,
ਹੋਰ ਕੀ ਹੋਰ ਬਿਨਾਂ ਆਈਡੀਆ ਤੋਂ
ਸੋਹਣਾ ਯਾਰ। ਕੱਪੜੇ ਵੀ ਨੇ ਬਈ, ਬੂਟ ਵੀ ਨੇ।
ਹਾਂ ਵੀਰੇ, ਦੋ ਹੀ ਚੀਜ਼ਾਂ ਨੇ, ਕੱਪੜੇ ਵੀ ਨੇ, ਬੂਟ ਵੀ ਨੇ।
ਐਕਸਪੋਰਟ ਹੱਬ ਦੁਕਾਨ ਦਾ ਨਾਮ ਬਈ?
ਹਾਂ ਵੀਰੇ, ਐਕਸਪੋਰਟ ਆ ਆਪਾਂ।
ਓਕੇ ਜੀ। ਓਕੇ, ਮਾਤਾ ਮੋਦੀ ਚੌਂਕ ਸੁਨਾਮ ਹਨਾ।
ਮਾਤਾ ਮੋਦੀ ਚੌਂਕ ਚ।
ਦੇਖੋ ਕੱਪੜੇ ਵੀ ਨੇ ਬਾਈ ਹੋਰਾਂ ਕੋਲੇ ਸਿਰੇ ਤੋਂ ਸਿਰੇ ਦੇ, ਤੇ ਬੂਟ ਜੂੜੇ ਤਾਂ ਵਾਧੂ ਨੇ ਉਰੇ, ਫੁੱਲ ਸਟਾਕ ਆ ਜਮਾ ਐਨ ਐਂਡ ਤੱਕ ਦੁਕਾਨ ਦੇ ਸਿਰੇ ਤੋਂ ਸਿਰਾ। ਦੇਖੋ ਤੁਸੀਂ ਕੁਆਲਿਟੀ ਦੇਖੋ ਕਿੰਨੀ ਘੈਂਟ ਆ, ਹਲਕਾ ਜਮੀ ਜਰ ਹਨਾ।
ਹੋਰ
ਰੇਟ ਕੀ ਆ ਬਈ ਇਹਦਾ?
ਚਾਰ ਸੌ ਵੀਰੇ ਬੂਟ ਦਾ। ਅੱਜ ਜਿੰਨੇ ਵੀ ਲੱਗ ਰਹੇ ਸਾਰੇ ਚਾਰ ਸੌ ਨੇ।
ਆ ਦੇਖੋ ਜੀ, ਸਾਰੀ ਚਾਰ ਚਾਰ ਸੌ ਰੁਪਏ ਤੋਂ ਸਟਾਰਟ ਨੇ, ਚਾਰ ਸੌ ਦੀ ਨੇ ਸਾਰੀ।
ਬ੍ਰਾਂਡਡ ਨੇ
ਚਾਰ ਸੌ ਦੀ ਨੇ ਕਿ ਸਟਾਰਟ ਨੇ ਚਾਰ ਸੌ ਤੇ ਬਈ?
ਚਾਰ ਸੌ ਤੋਂ ਸਟਾਰਟ ਹੋ ਜਾਣਗੇ ਵੀਰੇ।
ਅੱਛਾ, ਚਾਰ ਸੌ ਤੋਂ ਸਟਾਰਟ ਨੇ ਬਈ ਸਾਰੇ ਬੂਟ। ਦੇਖ ਲਓ, ਆਹ ਦੇਖ ਲਓ ਕੁਆਲਿਟੀ ਦੇਖੋ, ਆਹ ਚਾਰ ਸੌ ਦਾ ਇਹ ਬਹੁਤ ਹਲਕਾ ਕੰਫਰਟੇਬਲ ਆ ਪੂਰਾ ਐਨ।
ਆਹ ਚਾਰ
ਬਾਕੀ ਤੁਸੀਂ ਪਹੁੰਚ ਸਕਦੇ ਹੋ, ਆਹ ਪਾਰਕ ਦੇ ਸਾਹਮਣੇ ਆ ਜਮੀ ਸੁਨਾਮ, ਮਾਤਾ ਮੋਦੀ ਚੌਂਕ, ਆਹ ਪਾਰਕ ਦੇ ਸਾਹਮਣੇ ਆ ਜਮਾ।
ਆਹ ਦੇਖੋ ਬਾਕੀ।
ਹੋ ਵਗ ਗਿਆ ਸੱਤੀ ਮੈਨੂੰ ਛੱਡ ਕੇ। ਅਸੀਂ ਆਏ ਤੀ ਸੁਨਾਮ ਤੋਂ ਹੁਣ, ਤੇ ਹੁਣ ਇਹ ਮੈਨੂੰ ਖੇਤ ਤਾਰ ਗਿਆ ਰਾਹ 'ਚ ਜਾਂਦੇ ਜਾਂਦੇ, ਕਿਉਂਕਿ ਅਸੀਂ ਨੇ ਲਾਉਣੇ ਨੇ ਅੱਜ ਗੰਢੇ। ਜਿਹੜੀ ਉਹਦੇ ਥੋਂ ਬਚ ਗਈ ਕੁਛ ਉਹ ਚ ਲਾਵਾਂਗੇ, ਕੁਛ ਦੇਖਦਾ ਨਵੀਂ ਥੋਂ ਤਿਆਰ ਕਰਾਂਗੇ। ਤੇ ਅੱਜ ਗੰਢਿਆਂ ਵਾਲਾ ਕੰਮ ਭੁਗਤਾਏ ਦਿੰਨੇ ਆ। ਠੰਡ ਵੀ ਬਹੁਤ ਆ ਯਾਰ, ਪਤਾ ਨਹੀਂ ਮੋਟਰਸਾਈਕਲ ਦੀ ਲੱਗਦੀ ਆ। ਤੇ ਲਓ ਜੀ, ਖੇਤ ਵਾਲੀ ਪਹੀ ਜੇ ਆਪਾਂ ਪਹੁੰਚ ਚੁੱਕੇ ਆ। ਇੱਧਰ ਸਰੋਂ ਵੀ ਠਾਠਾਂ ਮਾਰਦੀ ਜਾ ਰਹੀ ਉੱਤੇ ਨੂੰ।
ਤੇ ਦੇਖਦੇ ਹਾਂ ਅੱਗੇ ਗੰਢਿਆਂ ਵਾਲਾ ਪ੍ਰੋਗਰਾਮ ਕੀ ਬਣਤਾ ਹੈ ਅੱਜ। ਲਓ ਜੀ, ਸਾਡੇ ਬੰਦੇ ਪਹੁੰਚ ਚੁੱਕੇ ਨੇ ਮੈਦਾਨ ਦੇ ਵਿੱਚ, ਤਿਆਰ ਨੇ। ਹੈ ਡਾਕਟਰ ਨਹੀਂ, ਡਾਕਟਰ ਨਾਲ ਨਹੀਂ ਗਿਆ ਸੀ ਮੈਂ, ਸੱਤੀ ਨਾਲ ਗਿਆ ਸੀ ਅੱਜ। ਹਾਂ, ਬੂਟ ਲੈਣ ਗਏ ਸੀ, ਬਾਹਲੇ ਘੈਂਟ ਟੱਲੇ ਚਾਰ ਸੌ ਦੇ ਸੁਨਾਮ।
ਸੁਣਾ ਵੀ ਹੈ।
ਹੋਰ
ਮੈਨੂੰ ਲਿਆਉਣਾ ਸੀ।
ਤੈਨੂੰ ਦਬਾ ਲਿਆ ਮੈਂ, ਉਹ ਤਾਂ ਬਾਹਲੇ ਘੈਂਟ ਆਉਂਦੇ ਨੇ ਉੱਥੇ ਤਾਂ।
ਕਿੱਥੇ ਆ?
ਸੁਨਾਮ ਆ, ਬਾਹਲੀ ਘੈਂਟ ਦੁਕਾਨ ਆ,
ਕੀ ਲਵੇ?
ਐਕਸਪੋਰਟ ਹੱਬ ਵਾਲੇ ਨੇ।
ਹਾਂ, ਸੇਲ ਲਾਈ ਹੋਈ।
ਸੇਲ ਲਾਈ ਹੋਈ ਆ ਚਾਰ ਚਾਰ ਸੌ ਦੇ, ਬਾਹਲੇ ਘੈਂਟ Nike ਦੇ, Adidas ਦੇ।
ਓਹੋ, ਫਿਰ ਮੈਨੂੰ ਕਹਿੰਦਾ ਨੌ ਨੰਬਰ ਮੇਰੇ ਲੈ ਲੈਂਦਾ।
ਫਿਰ ਇੱਕ ਲੈ ਕੇ ਗਿਆ ਸੀ ਨੌ ਨੰਬਰ। ਵਗ ਜਾਂਗੇ ਦੁਬਾਰਾ, ਮਾਰਿਆਵਾਂਗੇ ਕਿਹੜਾ।
ਮੈਂ ਗੁੜ ਲੈ ਲਾਂਗੇ ਨਾ।
ਹਾਂ ਹਾਂ, ਉਹਨੂੰ ਲੈ ਜਾਂਗੇ।
ਕਾਲੇ ਨੂੰ ਲੈ ਜਾ ਡਾਕਟਰ ਨੂੰ।
ਸਰਪੰਚ ਜੀ ਪਹੁੰਚ ਗਏ ਅੱਜ ਤੁਸੀਂ, ਇਹ ਕੀ ਕਰ ਰਹੇ ਹੋ?
ਹਵਾ ਕੱਢ ਦੇ।
ਹਵਾ ਕੱਢਦੇ ਵਾਹਣ ਦੀ। ਹਾਂ, ਦੋ ਚੋਬਰ ਲੱਗ ਰਹੇ ਨੇ ਅੱਜ ਕਹਿੰਦੇ ਜੀ। ਕਿਵੇਂ? ਲਓ, ਸਰਪੰਚ ਕਹਿੰਦਾ ਵਾਹਣ ਦੀ ਹਵਾ ਕੱਢਣੀ ਅੱਜ, ਠੰਡਾ ਕਹਿੰਦਾ ਹਵਾ ਲਵਾ ਦਈਏ ਥੋੜੀ ਜਿਹੀ ਵਾਹਣ ਨੂੰ।
ਕੱਦੂ ਵੀ ਆ ਰਿਹਾ ਆਪਣਾ ਕੱਦੂ ਅੱਜ।
ਕੌਣ ਸ਼ੈਂਟੀ?
ਹੋਰ ਮੈਂ ਆ ਜੂਗਾ, ਸਿੱਖ ਜੂਗਾ ਕੰਮ ਹੁਣ।
ਨਾ ਨਾ, ਜ਼ਰੂਰੀ ਆ ਕੰਮ ਸਿਖਾਉਣਾ ਖੇਤੀ ਦਾ ਬੱਚਿਆਂ ਨੂੰ, ਨਵੇਂ ਬੱਚਿਆਂ ਨੂੰ ਜ਼ਰੂਰੀ ਆ।
ਮੈਂ ਵਿਹਲਾ ਹੋ
ਹਾਂ, ਹੁਣ ਛੁੱਟੀਆਂ ਨੇ, ਹੁਣ ਛੁੱਟੀਆਂ ਛੁੱਟੀਆਂ 'ਚ ਕੰਮ ਜ਼ਰੂਰੀ ਆ।
ਲੱਗ ਜਾਣੇ ਛੇਤੀ।
ਆਹ ਉੱਦੇ ਲਾਏ ਦੀ ਅਸੀਂ ਗੰਢੇ, ਅੱਜ ਇੱਥੇ ਤੇ ਇੱਥੇ ਲਾਉਣੇ ਨੇ ਅਸੀਂ ਜੀ ਗੰਢੇ। ਹੈ
ਰੋਕ ਗੱਲ ਕਰਾਂਗੇ।
ਇਹ ਫੁੱਲਾਂ 'ਚ ਖੜੇ ਆ ਆਪਾਂ।
ਇੱਧਰ ਤਾਂ ਅਸੀਂ ਲਾਤੇ ਜੀ ਗੰਢੇ, ਉਹ ਉੱਥੋਂ ਇੱਥੇ ਤੱਕ। ਹੁਣ ਚੱਲੀਏ ਸ਼ਿਫਟ ਸਾਡੀ ਇੱਧਰਲੀ, ਇਹ ਵੀ ਇੱਥੇ ਤੱਕ ਲਾਤੇ, ਇੰਨਾ ਕੁ ਥਾਂ ਰਹਿ ਗਿਆ ਬਸ। ਹਾਂ ਸਰਪੰਚ ਜੀ, ਚੱਕ ਦਾਂਗੇ ਖੁਸ਼ਕੀਆਂ, ਚੱਕ ਦਾਂਗੇ ਬਾਹਰ ਚ ਰੂੜੀਆਂ ਕਦੇ।
ਹਾਂ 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 ਹਾਂ, ਚੱਕਤੀ। ਹਾਂ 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 ਹਾਂ, ਐਨ ਫੁੱਲ ਜਾ ਬਣਾ ਤੀ ਗੱਲ।
ਆਹ ਬੰਦਾ ਲੈਣਾ ਕੱਢਣ ਤੇ ਰੱਖਿਆ ਸੀ ਨੇ, ਐ ਐ ਇਹ ਉਹ ਬੰਦਾ ਸਰਪੰਚ ਜੀ
ਹਾਂ
ਨਵੀਂ ਡਿਵੀਜ਼ਨ ਆਦੀ ਇਹਦੇ,
ਤੇ ਅਸੀਂ,
ਹਾਂ
ਇਹਦੀ ਨਵੀਂ ਡਿਵੀਜ਼ਨ ਆ ਕਹਿੰਦੇ।
ਹਾਂ ਅਸੀਂ ਤਿੰਨੇ ਲਾਉਣੇ ਆ।
ਹਾਂ,
ਆਹ ਬੰਦੇ ਦੀ ਨਵੀਂ ਐਡਮਿਸ਼ਨ ਆ, ਇਹਨੂੰ ਸਿਖਾ ਰਿਹਾ ਵੀ ਐਂ ਲੱਗਦੇ ਨੇ ਗੰਢੇ ਭਾਈ, ਕਿਉਂਕਿ ਇਹਨੇ ਵੀ ਗਾਹਾਂ ਖੇਤੀ ਕਰਵਾਉਣੀ ਆ ਨਾ, ਨਾਲ ਸਿੱਖਣਾ ਜ਼ਰੂਰੀ ਆ ਕੰਮ।
ਠੀਕ ਆ ਫਿਰ।
ਆ ਮਿਊਜ਼ਿਕ ਚੱਲਦਾ ਕਹਿੰਦੇ।
ਓਏ ਤੂੰ ਕਾਪੀਰਾਈਟ ਪਵਾਏਂਗਾ।
ਦੇਖੀ।
ਥੋਂ ਕਰੜਾ ਤੀ ਤੇ ਬੰਦਿਆਂ ਤੋਂ ਪੱਟਿਆ ਨਹੀਂ ਗਿਆ।
ਆਹੋ ਆਈ ਆ।
ਇਹ ਕਹਿੰਦਾ ਟਰੈਕਟਰ ਲੈ ਕੇ ਚੱਲਣਾ ਹੁਣ, ਟਰੈਕਟਰ ਦੇ ਮਗਰ ਹਲ ਪਾ ਕੇ ਕਹਿੰਦਾ ਹੁਣ ਸ਼ਿਕਰ ਸ਼ਿਕਰ ਕਰਨਾ।
ਧੱਕਾ ਲਾ ਹੋਏ।
ਓ ਮਾਈ ਗॉड, ਕਰਤਾ ਕੰਮ ਖਰਾਬ। ਹਈ ਹਾਈ, ਹੋ ਜਾ ਹੋ ਜਾ ਹੋ ਜਾ ਹੋ ਜਾ ਹੋ ਜਾ ਹੋ ਜਾ, ਇਹ ਹੋਊਗਾ ਇਹਦਾ ਯਾਰ ਧੋਖਾ ਧੜੀ ਹੋ ਗਈ ਬਾਈ। ਹਾਂ ਹਾਂ
ਜਾਨ ਬੁੱਝੋ ਸਿਰ ਤੇ ਵੀ ਟੱਕਰ ਹੋਊਗਾ।
ਅਸੀਂ ਲਾ ਦੇਣਾ ਧੱਕਾ ਮੈਂ ਤੇ ਸੈਂਟੀ ਲਾ ਦਾਂਗੇ, ਬਸ ਲਾ ਦਾਂਗੇ ਦੋ ਜਣੇ ਲਾ ਦਾਂਗੇ ਯਾਰ, ਤੂੰ ਕਰ ਸਟਾਰਟ ਤੇ ਆ ਗਏ।
ਨਹੀਂ ਧਰਦੇ ਵੀ ਲੱਗੂਗਾ।
ਲੈ ਤੂੰ ਲੈ ਬਈ, ਅਸੀਂ ਧੱਕਾ ਲਾ ਦਈਏ, ਫਿਰ ਦੇਖਦੇ ਆਂ। ਫਾਈਨਲੀ ਟਰੈਕਟਰ ਸਟਾਰਟ ਕਰਕੇ ਭੇਜਿਆ, ਸਾਡਾ ਧੂੰਆਂ ਨਿਕਲ ਗਿਆ।
Hello guys,
ਹਾਂ ਬਈ guys ਦੀ ਬੱਚੀ, ਤੂੰ ਧੱਕਾ ਨਹੀਂ ਲਵਾਇਆ ਹੈ?
hello guys, ਦਿਖਾ ਤਾਂ ਦੇ ਚਾਚੂ।
ਧੱਕਾ ਨਹੀਂ ਲਵਾਇਆ ਤੈਂ? ਇਹ ਬੈਕ ਕੈਮਰੇ ਨਾਲ ਬਣਾ ਰਿਹਾ ਮੈਂ। ਐ ਕਰ, ਗੇਟ ਲਾ ਦੀ, ਠੀਕ ਆ? ਗਾਇਸ ਦੀ ਬੱਚੀ, ਧੱਕਾ ਨਹੀਂ ਲਵਾਇਆ ਤੇਰੇ, ਦੰਦ ਕੱਢਣ ਲੱਗ ਰਹੀ ਆ। ਚਲੋ ਸੋਹਣੇ ਚਲੀ, ਉਹ ਦੇਖੀ ਹੌਲੀ। ਕੀ ਕਹਿੰਦੇ ਗੁੱਡਣਾ ਔਖਾ ਹੈ। ਫੇਰ ਮੰਗਾਇਆ ਟਰੈਕਟਰ, ਹੁਣ ਪਾਵਾਂਗੇ ਇੱਥੇ ਅਸੀਂ ਰਾਟਾ। ਚਲੋ ਜੀ, ਕਹਿੰਦੇ ਜਦੋਂ ਸੰਦ ਨੇ ਜਿਹੜੇ ਖਪਣਾ ਕਾਹਦੇ ਵਾਸਤੇ ਆ? ਹਾਂ ਸਰਪੰਚ ਜੀ, ਸੰਦ ਕਾਹਦੇ ਵਾਸਤੇ ਲਿਆਤੇ ਨੇ ਜਿਹੜੇ ਆਪਾਂ ਨੇ?
ਹਾਂ, ਕਾਹਦੇ ਕਾਹਦੇ ਖਤਰਾ ਜਾਂ ਕਾਹਦੇ ਮਾਰੇ ਫਸਲ ਹੈ?
ਆਹ ਦੇਖੀ, ਹੁਣ ਪਾ ਲਾਂਗੇ ਰਾਟਾ ਇੱਥੇ ਬਿੰਦ ਚ। ਜਿੰਨੇ ਚ ਆਪਾਂ ਸਮਾਰਦੇ ਉਹਨੇ ਚ ਆਪਾਂ ਗੰਢੇ ਲਾ ਜਾਂਗੇ ਉਰੋਂ। ਇਹ ਗੁੱਡਿਆ ਨਹੀਂ ਆਣਾ ਦੇ ਨਾਲੇ ਸੁੱਕਾ ਪਿਆ ਨਾ ਸਾਰਾ।
ਬੰਦੇ
ਇਹ ਉਹ ਉਧਰ ਰੱਖੀ ਥੋੜਾ ਜਿਹਾ ਬਸ। ਆਏ ਤਾਂ ਇਹਦਾ ਇੱਧਰ ਬੇਲਾਂ ਤੋਂ ਉੱਧਰ ਰੱਖੀ। ਇਹ ਆਪਾਂ ਲਾ ਦੀਆਂ ਬੇਲਾਂ ਜੀ ਕੱਦੂ ਦੀਆਂ ਅਗੇਤੀਆਂ ਹੈ।
ਉੱਧਰ ਕਾਲੜਾ ਦੀ ਥਾਂ।
ਉਧਰ ਜ਼ਿਆਦੇ ਕਰ, ਇੱਥੇ ਤਾਂ ਬੋਲ ਜੀ ਹੈਗੀ ਤੇ ਉਧਰ ਬਾਹਲਾ ਕਰੜਾ ਤੀਗਾ। ਰੇੜੀਆਂ ਕਰ ਲੀਆਂ ਤਿਆਰ, ਹੁਣ ਚੱਲੇ ਆਂ ਅਸੀਂ ਘਰਾਂ ਨੂੰ। ਸਰਪੰਚ ਨੇ ਵੀ ਸਾਈਕਲ ਮੋੜਤਾ, ਇੱਧਰ ਗੱਭਰੂ ਵੀ ਰੇੜੀ ਨੇ, ਕਹਿੰਦੇ ਸਾਰਾ ਕੰਮ ਨਿਮੇੜਤਾ ਤੇ ਅਸੀਂ ਚੱਲੇ ਆਂ ਘਰੇ।
ਸਰਪੰਚ ਆ ਕਰਦਾ ਗੱਲ, ਇਹਦੇ ਨਾਲ ਕਰ ਗੱਲ।
ਘਰੇ ਚੱਲੇ ਸਰਪੰਚ ਜੀ, ਪੌਦ ਲੈ ਜਾਓ ਤੁਹਾਡੀ ਆ ਪੌਦ ਪਈ ਆ। ਤੇ ਬੱਦਲਬਾਈ ਹੋ ਰਹੀ ਆ ਤੇ ਸੰਗਤਾਂ ਨੇ ਪਾ ਦੇ ਚਾਲੇ ਘਰਾਂ ਨੂੰ। ਹੁਣ ਆਹ ਕਿਆਰੀ ਲਾ ਤਿਆਰ ਕਰਕੇ ਟਰੈਕਟਰ ਨਾਲ ਅਸੀਂ ਹੁਣ ਲਾਤੀ। ਤੇ ਠੀਕ ਆ ਸਰਪੰਚ ਜੀ, ਓਏ ਪੌਦ ਲੈ ਜੀ ਯਾਦ ਕਰਕੇ, ਸਰਪੰਚ ਲੈ ਜੀ ਬਈ ਯਾਦ ਕਰਕੇ। ਆ ਰਹੀ ਪਈ ਆ, ਸੱਜਣਾ ਨੇ ਆਰੀ ਉਰੀ ਧਰਤੀ ਨਹੀਂ ਭੁੱਲ ਜਾਂਦੇ ਉਹਦੇ। ਓਏ ਆ ਰਹੀ ਸਾਮੀ ਕਰ ਲੈ ਕਬਾੜੀਆਂ ਵਾਂਗੂ ਇਕੱਠੇ। ਉਰੀ ਰੱਖਣੀਆਂ ਕਰ ਲਿਆਣੀਆਂ, ਅੰਦਰ ਹੀ ਰੱਖ ਦਿੰਦੇ ਆ ਨਾ, ਨਮਾਰੀ ਚ ਰੱਖ ਦਿੰਦੇ ਆ ਸੋਹਣਿਆ ਸੱਜਣਾ।
ਅੰਦਰ ਅਲਮਾਰੀ ਚ।
ਇਹ ਆ ਸਾਡੀ ਖੂਫੀਆ ਨਵਾਰੀ, ਖੂਫੀਆ ਨਵਾਰੀ ਆ ਇਹ। ਜਿਵੇਂ ਉਹਨੇ ਥੂਫੀਆ ਮਸਾਲੇ, ਇਹ ਖੂਫੀਆ ਨਵਾਰੀ ਆ ਮੇਰੇ ਵੀਰੋ। ਆ ਤੇਰੇ ਸਦਕੇ ਜਿੰਦਾ ਲਾਦਾ ਹੋ ਕਬੀ ਮਾਰੇ। ਬਸ ਫਿਰ ਤਾਂ ਠੀਕ ਆ। ਛੱਡ ਵੱਡ ਭਾਈ ਇੱਥੇ ਆ ਫਿਰ ਅਸੀਂ। ਹੂੰ। ਇੱਕ ਗੱਡੀ ਬਾਗੀ ਸਾਡੀ ਜੀ, ਦੂਜੀ ਰੇੜੀ ਆ। ਟੋਚਣ ਪਾਉਣ ਲੱਗ ਰਹੇ ਨੇ ਗੱਭਰੂ। ਕਿੰਨੇ ਪਾਵਰ ਦੀ ਆ ਬਈ ਇਹ ਗੱਡੀ?
ਉਹ ਲੱਗੂ ਟੈਕਸੀ ਨੇ ਇਹਦੇ।
ਛੇੜ ਲੈ ਤੂੰ ਆਪਦੇ ਲਈ, ਪਾਵਾਂ ਗੱਡੀ ਤੇਰੀ।
ਹਾਂ।
ਇਹ ਯਾਰ ਬੜਾ ਔਖਾ ਕਰਦੀ ਆ ਤੇਰੇ ਲਈ ਗੱਡੀ ਤਾਂ। ਅਮਰੂਦ ਜਾਂ ਆ ਨਹੀਂ ਹੋਇਆ ਯਾਰ ਚੱਜ ਦਾ, ਉਹਦਾ ਵਧੀਆ ਹੋ ਗਿਆ। ਪਤਾ ਨਹੀਂ ਉਹਨੂੰ ਧੁੱਪ ਧੱਪ ਲੱਗਦੀ ਤੀ ਆ ਅਮਰੂਦ।
ਉੱਤੇ ਤਾਂ ਦੇਖ ਇਹਦੇ ਵਿਚਾਰੇ ਦੇ।
ਹਾਂ, ਜਾਮਣ ਇੱਕ ਤਾਂ ਹਨਾ।
ਆਹੀ ਛਾਂ ਮਾਰਦੇ ਨੇ ਚੀਜ਼ ਨੂੰ, ਭੈਣ ਦੇ ਤਾਂ ਫਸਲ ਨੂੰ ਹੋਣ ਦੀ ਛਾਂ ਦੇ ਲੈਣੀ ਕੀ ਖਤਰਨਾਕ। ਉਹ ਮੈਨੂੰ ਤਾਂ ਗਿਆ ਫਰਾਟੇ ਮਾਰਦਾ ਯਾਰ।
ਖੜ ਜਾ, ਇੱਧਰ ਕਰ ਥੋੜਾ ਜਿਹਾ ਨੂੰ। ਜੀਟੀ ਰੋਡ ਪੇ ਚੜ ਕੇ ਛੋੜेंगे। ਖੜ ਜਾ, ਹੱਥ ਦੇ ਦੇਗਾ ਇਹ। ਇੱਧਰ ਕਰ ਮੂੰਹ।
ਬਹਿ ਜਾ।
ਮੈਂ ਤਾਂ ਚਲਾਉਣਾ।
ਬਹਿ ਜਾ।
ਚੱਲ ਤੂੰ, ਮੈਂ ਆ ਗਿਆ। ਸਰਪੰਚ ਜਦੋਂ ਜਾਹਿਦ ਕਰਦਾ ਹੋਇਆ। ਆ ਦੇਖੋ ਜੀ, ਮੈਂ ਇਹਨੂੰ ਇੱਥੇ ਲਿਆਤੀ ਆ, ਇਹਦੀ ਫੋਟੋ ਲੱਗੀ ਹੋਈ ਆ। ਇੱਧਰ ਕਰੀ ਮੂੰਹ।
ਕੀ ਗੱਲ ਹੋ ਗਈ?
ਆ ਗਈ ਜਾਤੀ।